ਹੈ ਕਿ ਲਫ਼ਜ਼ਾਂ ਦੇ ਜ਼ਰੀਏ ਤੇ ਅਗਰ ਬਿਆਨ ਕਰੀਏ ਤੇ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਘਰ ਦਾ ਜੀਅ ਚਲੇ ਜਾਂਦਾ, ਇੱਕ ਖਲਾ, ਇੱਕ ਉਦਰੇਵਾਂ, ਇੱਕ ਹੇਰਵਾ ਜਿਹਾ, ਕਿਉਂਕਿ ਉਹਦੀ ਜਗ੍ਹਾ ਕੋਈ ਲੈ ਨਹੀਂ ਸਕਦਾ ਹੁੰਦਾ ਉਸ ਜੀਅ ਦੀ, ਤੇ ਸਾਰੀ ਉਮਰ ਹੀ ਰਹਿੰਦਾ ਹੈ। ਤੇ ਬਾਈ ਜੀ ਗੁੱਗੂ ਗਿੱਲ ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ, ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ। ਪਰ ਪੰਜਾਬੀਆਂ ਦਾ ਤਾਂ, ਸਾਡਾ ਪੰਜਾਬ ਦਾ ਤੇ ਸੱਭਿਆਚਾਰ ਹੀ ਬਹੁਤ ਅੱਛਾ ਹੈ। ਕੋਈ ਗੱਲ ਹੋਵੇ, ਪਾਰਟੀਆਂ ਤੋਂ, ਹਰ ਗੱਲ ਤੋਂ ਉੱਪਰ ਉੱਠ ਕੇ ਦੁੱਖ ਦੇ ਸਮੇਂ ਜਿਹੜਾ ਇਕੱਠੇ ਹੋ ਜਾਂਦੇ ਆ, ਇਹ ਬਹੁਤ ਵੱਡੀ ਗੱਲ ਹੈ। ਸੁੱਖ 'ਚ ਗੈਰ ਹਾਜ਼ਰੀ ਬਰਦਾਸ਼ਤ ਹੋ ਸਕਦੀ।
ਭਰਾ, ਰਿਸ਼ਤੇਦਾਰ, ਦੋਸਤ, ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੇਰੀ ਫਿਲਮ ਇੰਡਸਟਰੀ ਦੇ ਮੇਰੇ ਭਰਾ ਬੱਬੂ ਮਾਨ, ਸਾਡੇ ਹੰਸਰਾਜ ਜੀ, ਉਹ ਆਪਣਾ ਦੁੱਖ ਭੁਲਾ ਕੇ ਸਾਡੇ ਦੁੱਖ ਵਿੱਚ ਸ਼ਰੀਕ ਹੋਣ ਲਈ ਆਏ ਨੇ। ਰੌਣੀ ਸਾਹਿਬ, ਹੋਰ ਬਹੁਤ ਸਾਰੇ ਸਾਡੇ ਵੀਰ ਆਏ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।